ਗੱਲ ਕੀਤੀ ਜਾਵੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਾਂ ਦਮਦਮਾ ਸਾਹਿਬ ਦੇ ਜਥੇਦਾਰ ਸਾਹਿਬ ਤਾਂ ਜਾਂ ਹੋਰ ਜਥੇਦਾਰਾਂ ਵੱਲੋਂ ਹਟਾਇਆ ਗਿਆ, ਤਾਂ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਸਭ ਤੋਂ ਪਹਿਲਾਂ?
ਦੇਖੋ, ਸਾਡੇ ਅੱਜ ਸਾਰੀ ਦੁਨੀਆ ਦੇ ਸਿੱਖਾਂ ਦੇ ਲਈ, ਗੁਰੂ ਨਾਨਕ ਲੇਵਾ ਜਿੰਨੇ ਵੀ ਪੰਥ ਲੋਕ ਨੇ, ਉਹਨਾਂ ਦੇ ਲਈ ਅੱਜ ਕਾਲਾ ਦਿਨ ਹੈ। ਐਦਾਂ ਦਾ ਕਦੇ ਵੀ ਨਹੀਂ ਹੋਇਆ। ਅਸੀਂ ਸਾਰੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਨਤਮਸਤਕ ਹੁੰਦੇ ਹਾਂ ਔਰ ਉਹਦੇ ਕਹੇ ਨੂੰ, ਹੁਕਮ ਨੂੰ ਅਸੀਂ ਇਨ ਬਿਨ ਮੰਨਦੇ ਹਾਂ। 24-25 ਦਿਨ ਦੇ ਵਿੱਚ ਹੀ ਤਿੰਨੇ ਜਥੇਦਾਰ ਪੰਜਾਬ 'ਚ ਨੇ।
ਕਿਹੜੇ ਕਿਹੜੇ ਸਰ?
ਜਥੇਦਾਰ ਸਾਹਿਬ ਸ਼੍ਰੀ ਅਨੰਦਪੁਰ ਸਾਹਿਬ, ਸ਼੍ਰੀ ਅਕਾਲ ਤਖਤ ਦੇ ਜਥੇਦਾਰ ਸਾਹਿਬ, ਦਮਦਮਾ ਸਾਹਿਬ, ਤਿੰਨੇ 24-25 ਦਿਨ ਦੇ ਵਿੱਚ ਇਹਨਾਂ ਨੇ ਤਿੰਨਾਂ ਦੇ ਤਿੰਨਾਂ ਨੂੰ ਹਟਾਤਾ। ਐਦੋਂ ਮਾੜੀ ਗੱਲ, ਐਦੋਂ ਨਿੰਦਣਯੋਗ ਗੱਲ ਕੋਈ ਹੋ ਨਹੀਂ ਸਕਦੀ। ਇਹ ਇੱਕੋ ਹੀ ਗੱਲ ਚਾਹੁੰਦੇ ਨੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਜਾਂ ਬਾਕੀ ਜਥੇਦਾਰ ਸਾਹਿਬਾਨ ਉਹ ਕੰਮ ਕਰਨ ਜੋ ਅਸੀਂ ਕਹਿੰਦੇ ਹਾਂ, ਸਾਡੇ ਮੁਤਾਬਕ, ਤੁਸੀਂ ਸਾਡੇ ਲਾਏ ਹੋਏ ਹੋ।
ਕੌਣ ਚਾਹੁੰਦਾ ਸਰ, ਕੌਣ ਚਾਹੁੰਦਾ ਹੈ ਜੀ ਕੱਲ੍ਹ ਨੂੰ?
ਸਾਰੀ ਸ਼੍ਰੋਮਣੀ ਕਮੇਟੀ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਜਿੰਨੇ ਵੀ ਹੈਗੇ, ਇਹ ਸਾਰਿਆਂ ਦਾ ਇੱਕੋ ਹੀ ਮਕਸਦ ਹੈ ਕਿ ਜੋ ਅਸੀਂ ਕਹਿੰਦੇ ਹਾਂ ਉਹ ਤੁਹਾਡਾ ਹੈ। ਜਦੋਂ 2 ਦਸੰਬਰ ਨੂੰ ਹੁਕਮਨਾਮਾ ਜਾਰੀ ਹੋਇਆ, ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਮੇਰਾ ਖਿਆਲ ਹੈ ਕਿ ਕੋਈ ਕੋਨਾ ਇਹੋ ਜਿਹਾ ਨਹੀਂ ਰਿਹਾ ਜਿੱਥੇ ਇੱਕ ਖੁਸ਼ੀ ਦੀ ਲਹਿਰ ਗਈ ਕਿ ਇੱਕ ਸਿੱਖਾਂ ਕੋਲ ਉਹ ਤਖਤ ਹੈ ਜਿੱਥੇ ਵੱਡੇ ਤੋਂ ਵੱਡਾ, ਛੋਟੇ ਤੋਂ ਛੋਟਾ ਬੰਦਾ ਵੀ ਆ ਕੇ ਨਤਮਸਤਕ ਹੁੰਦਾ ਹੈ। ਜੋ ਹੁਕਮਨਾਮਾ ਜਾਰੀ ਹੋ ਜਾਂਦਾ ਹੈ, ਇਨ ਬਿਨ ਲਾਗੂ ਹੁੰਦਾ ਹੈ। ਵੱਡੇ ਤੋਂ ਵੱਡਾ ਬੰਦਾ ਵੀ ਆ ਕੇ ਇੱਥੇ, ਮਹਾਰਾਜਾ ਰਣਜੀਤ ਸਿੰਘ ਵਰਗੇ ਵੀ ਆ ਕੇ, ਵੱਡੇ ਆਪਾਂ ਅੱਜ ਗਿਣਤੀ ਕਰਨ ਲੱਗ ਜਾਈਏ, ਗਿਣਤੀ ਵੀ ਨਹੀਂ ਮੁੱਕ ਸਕਦੀ। ਪਰ ਅੱਜ ਦੇ ਹਾਲਾਤ ਇਹ ਬਣ ਗਏ ਕਿ ਸ਼੍ਰੋਮਣੀ ਕਮੇਟੀ, ਜਿਹਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਖੜ੍ਹਨਾ ਸੀ, ਜਿਨ੍ਹਾਂ ਨੇ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸਾਹਿਬ ਨਾਲ ਖੜ੍ਹਨਾ ਸੀ, ਜਿਨ੍ਹਾਂ ਨੇ ਅਨੰਦਪੁਰ ਸਾਹਿਬ ਦੇ ਜਥੇਦਾਰ ਸਾਹਿਬ ਨਾਲ ਖੜ੍ਹਨਾ ਸੀ, ਅੱਜ ਉਹ ਸਾਰੇ ਜਾਣੇ ਹੀ ਜਥੇਦਾਰਾਂ ਦੇ ਪਿੱਛੇ ਪਏ ਹੋਏ ਨੇ। ਜਥੇਦਾਰਾਂ ਦੀ ਜੋ ਜਿੰਨੀਆਂ ਮਾੜੀਆਂ ਗੱਲਾਂ ਨੇ, ਅੱਜ ਉਹ ਲਿਖਣ ਲੱਗੇ ਨੇ ਕਿ ਇਹਨਾਂ 'ਚ ਨੁਕਸ ਕੀ ਨੇ, ਇਹਨਾਂ 'ਚ ਕੀ ਕਮੀਆਂ ਨੇ, ਉਹ ਕਮੀਆਂ ਪੂਰੀਆਂ ਕਰਨ ਲੱਗੇ ਹੋਏ ਨੇ। ਐਦੋਂ ਮਾੜੀ ਗੱਲ ਸਾਡੇ ਲਈ ਕੋਈ ਹੋ ਨਹੀਂ ਸਕਦੀ। ਮੈਂ ਕਹਿੰਦਾ ਸਾਡੇ ਸਿੱਖਾਂ ਦੇ ਲਈ ਐਦੋਂ ਬਦਕਿਸਮਤੀ ਦੀ ਗੱਲ ਕੋਈ।
ਰੱਖੜਾ ਸਾਹਿਬ, ਅੱਜ ਦਾ ਦਿਨ ਕਿਵੇਂ ਮਨਾ ਰਹੇ ਹੋ ਫਿਰ? ਪੱਟੀ
ਅਸੀਂ ਬਲੈਕ ਡੇ ਮਨਾ ਰਹੇ ਹਾਂ। ਐਦੋਂ ਕਾਲਾ ਦਿਨ ਹੈ ਇਹ ਸਾਡੇ ਲਈ ਕਿ ਬਿਲਕੁਲ ਹੀ ਇਨ ਬਿਨ ਜੋ ਹੁਕਮਨਾਮਾ ਜਾਰੀ ਹੋਇਆ, ਉਹ ਮੰਨਣ ਦੀ ਬਜਾਏ ਤੇ ਪੰਜ ਮੈਂਬਰੀ ਕਮੇਟੀ ਬਣਾਈ ਉਹਨਾਂ ਨੇ। ਔਰ ਸ਼੍ਰੀ ਅਕਾਲ ਤਖਤ ਜਥੇਦਾਰ ਸਾਹਿਬ ਨੇ ਕਿਹਾ ਕਿ ਜੋ ਭਰਤੀ ਕਰਨੀ ਹੈ, ਬਿਲਕੁਲ ਪ੍ਰੂਫ ਦੇ ਨਾਲ, ਬਿਲਕੁਲ ਸਾਫ਼ ਸੁਥਰੀ ਭਰਤੀ ਕਰਨੀ ਹੈ, ਆਧਾਰ ਕਾਰਡ ਨਾਲ ਲਾਉਣਾ ਹੈ।
ਚਾਹੇ ਭਰਤੀ ਘੱਟ ਹੋਵੇ ਚਾਹੇ ਵੱਧ ਹੋਵੇ, ਉਹਦੀ ਕੋਈ ਗੱਲ ਨਹੀਂ ਹੈ, ਪਰ ਭਰਤੀ ਬਹੁਤ ਵਧੀਆ ਹੋਣੀ ਚਾਹੀਦੀ ਹੈ, ਠੀਕ ਤਰੀਕੇ ਨਾਲ ਹੋਣੀ ਚਾਹੀਦੀ ਹੈ। ਪਰ ਉਹ ਹੁਕਮਨਾਮਾ ਇੱਕ ਵਾਰ ਤਾਂ ਅਸੀਂ ਜਾ ਕੇ ਸਾਰਾ ਕੁਝ ਮੰਨ ਵੀ ਆਏ ਉੱਥੇ ਕਿ ਹਾਂ, ਅਸੀਂ ਗਲਤੀਆਂ ਕੀਤੀਆਂ ਨੇ। ਉਹਨੇ ਪੁੱਛਿਆ ਕਿ ਤੁਸੀਂ ਹਾਂ ਨਾ ਜਵਾਬ ਦਿਓ ਕਿ ਗਲਤੀ ਕੀਤੀ ਹੈ ਜਾਂ ਨਹੀਂ ਕੀਤੀ। ਅਸੀਂ ਸਾਰੀਆਂ ਗਲਤੀਆਂ ਮੰਨੀਆਂ ਕਿ ਹਾਂ ਕੀਤੀਆਂ ਨੇ, ਕੀਤੀਆਂ ਨੇ, ਕੀਤੀਆਂ ਨੇ, ਕੀਤੀਆਂ ਨੇ। ਉਹ ਤੋਂ ਬਾਅਦ ਦੇ ਵਿੱਚ ਅਸੀਂ ਕਹਿਣ ਲੱਗੇ ਵੀ ਨਹੀਂ, ਉਹ ਤਾਂ ਅਸੀਂ ਐਵੇਂ ਹੀ ਕਹਿਤਾ ਸੀ। ਸ਼੍ਰੀ ਅਕਾਲ ਤਖਤ ਸਾਹਿਬ ਜਿਹੜੀ ਦੁਨੀਆ ਦਾ ਸਭ ਤੋਂ ਸਰਵਉੱਚ ਅਕਾਲ ਤਖਤ, ਪਰਮਾਤਮਾ ਦਾ ਤਖਤ, ਉੱਥੇ ਅਸੀਂ ਕਹਿੰਦੇ ਉੱਥੇ ਤਾਂ ਅਸੀਂ ਉਹੀ ਗੱਲ ਕਰਤੀ ਸੀ। ਤੇ ਅੱਜ ਜੋ ਭਾਣਾ ਵਰਤਿਆ, ਮੈਂ ਕਹਿੰਦਾ ਵੀ ਇਹ ਤੋਂ ਬਦਕਿਸਮਤੀ ਦੀ ਗੱਲ ਕੋਈ ਹੋ ਨਹੀਂ ਸਕਦੀ। ਅੱਜ ਬਹੁਤਾ ਕੁਝ ਕਹਿਣ ਨੂੰ ਵੀ ਜੀ ਨਹੀਂ ਕਰਦਾ ਵੀ ਕੀ ਇਹਨਾਂ ਦੇ ਖਿਲਾਫ ਕਹੀਏ, ਕੀ ਗੱਲ ਕਰੀਏ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ, ਐਡਾ ਬੜਾ ਪ੍ਰੈਸ਼ਰ ਸੀ ਉਹਨਾਂ ਦੇ, ਉਹਨਾਂ ਨੂੰ ਵੀ ਰਿਜ਼ਾਈਨ ਕਰਨਾ ਪਿਆ। ਉਹਨਾਂ ਕੋਲ ਕਿੰਨੇ ਲੋਕ ਭੇਜੇ, ਅਕਾਲ ਤਖਤ ਜਥੇਦਾਰ ਸਾਹਿਬ ਵੀ ਗਏ, ਪਰ ਉਹ ਕਹਿੰਦੇ ਵੀ ਮੈਂ ਨਹੀਂ, ਮੇਰੇ ਤਾਂ ਹੁਣ ਹੱਥ ਹੀ ਖੜੇ ਨੇ, ਮੈਂ ਹੁਣ ਦੁਬਾਰੇ ਨਹੀਂ ਆ ਸਕਦਾ। ਇਹੀ ਗੱਲ ਜਥੇਦਾਰ ਸਾਹਿਬਾਨ ਦੀ ਸੀ ਕਿ ਜੋ ਅਸੀਂ ਕਹਿੰਦੇ ਹਾਂ ਉਹ ਕਰੋ, ਫਿਰ ਜੇ ਨਹੀਂ ਕਰਦੇ ਤਾਂ ਤਿਆਰ ਹੋ। ਉਹਨਾਂ ਨੇ 2-4 ਦਿਨ ਪਹਿਲਾਂ ਕਹਿ ਦਿੱਤਾ ਸੀ ਕਿ ਮੈਂ ਤਾਂ ਆਪਣੇ ਕੱਪੜੇ, ਕਿਉਂਕਿ ਉਹਨੂੰ ਥ੍ਰੈਟ ਕੀਤਾ ਸੀ ਕਿ ਜਾਂ ਸਾਡੇ ਮੁਤਾਬਕ ਚੱਲੋ ਜਾਂ ਫਿਰ ਅਸੀਂ ਤੁਹਾਨੂੰ ਹਟਾ ਦਾਂਗੇ। ਉਹਨੇ ਕਿਹਾ ਕਿ ਮੈਂ ਤਾਂ ਆਪਣੇ ਕੱਪੜੇ ਬੈਗ ਦੇ ਵਿੱਚ ਪਾਈ ਬੈਠਾ।
ਅਕਾਲ ਤਖਤ ਸਭ ਤੋਂ ਵੱਡੇ ਆਪਣੇ ਆਪ ਨੂੰ ਕਹਾਉਣ ਲੱਗੇ ਜੀ ਫਿਰ ਇਹ।
ਇਹ ਤਾਂ ਹੋਈ ਗਈ ਗੱਲ, ਇਹਦਾ ਕੋਈ ਕਹਿਣ ਵਾਲੀ ਗੱਲ ਹੀ ਹੈ ਨਹੀਂ। ਇਹਨਾਂ ਨੇ ਤਾਂ ਇਹ ਸਮਝ ਲਿਆ ਵੀ ਸਾਡੇ ਮੁਲਾਜ਼ਮ ਨੇ, ਜਦੋਂ ਮਰਜ਼ੀ ਇਹਨੂੰ ਹਟਾ ਦਿਓ, ਜਦੋਂ ਮਰਜ਼ੀ ਲਾ ਦਿਓ, ਇਹ ਸਾਡੀ ਮਰਜ਼ੀ ਦੀ ਗੱਲ ਹੈ।
ਤੇ ਪਹਿਲਾਂ ਵੀ ਤਾਂ ਹੁੰਦਾ ਹੈ ਜੀ, ਜਥੇਦਾਰਾਂ ਨੂੰ ਆਪਣੇ ਮੁਤਾਬਕ ਚਲਾਉਂਦੇ ਰਹੇ ਨੇ ਇਹ।
ਦੇਖੋ, ਪਰ ਇਹੋ ਜਿਹਾ ਫੈਸਲਾ ਤਾਂ ਮੇਰਾ ਖਿਆਲ ਹੈ ਮੈਂ ਤਾਂ ਪਹਿਲੀ ਵਾਰ ਆਪਣੀ ਜ਼ਿੰਦਗੀ 'ਚ ਸੁਣ ਰਿਹਾ, ਤੁਸੀਂ ਸੁਣਿਆ ਹੋਵੇ ਮੈਨੂੰ ਪਤਾ ਨਹੀਂ, ਪਰ ਜੋ ਆਹ ਫੈਸਲੇ ਹੋਏ ਨੇ ਇਹ ਤਾਂ ਪਹਿਲੀ ਵਾਰ ਹੋਇਆ। ਲੋਕਾਂ ਨੇ ਇੱਕ ਵਾਰ ਅਸ ਅਸ ਕਰ ਉੱਠੇ ਸੀ ਕਿ ਜਿਵੇਂ ਜਥੇਦਾਰ ਸਾਹਿਬ ਫੂਲਾ ਸਿੰਘ ਨੇ ਫੈਸਲੇ ਕੀਤੇ ਜੀ, ਉਸ ਤਰ੍ਹਾਂ ਦੇ ਫੈਸਲੇ ਹੋਏ ਔਰ ਸਾਰਿਆਂ ਨੇ ਮੰਨੇ, ਸਾਰਿਆਂ ਨੇ ਕਿਹਾ ਕਿ ਬਹੁਤ ਵਧੀਆ ਹੋਇਆ, ਸਾਰੀ ਦੁਨੀਆ ਦੇ ਵਿੱਚ ਇੱਕ ਮੈਸੇਜ ਗਿਆ।
ਇਹਦਾ ਕੀ ਨੁਕਸਾਨ ਪੰਥ ਨੂੰ, ਕੀ ਤੁਹਾਨੂੰ ਕੀ ਲੱਗਦਾ, ਕੌਮ ਨੂੰ ਕੀ ਨੁਕਸਾਨ ਆ?
ਦੇਖੋ, ਪੰਥ ਨੂੰ ਤਾਂ ਕੋਈ ਨੁਕਸਾਨ ਨਹੀਂ ਹੋਣਾ ਇਹਦਾ, ਮੈਂ ਤੁਹਾਨੂੰ ਦੱਸਦਾ ਗੱਲ। ਇਹਨਾਂ ਦਾ ਕੱਖ ਰਹਿਣਾ ਨਹੀਂ, ਮੈਂ ਤੁਹਾਨੂੰ ਇਹ ਵੀ ਦੱਸਦਾ, ਇਹਨਾਂ ਦਾ ਕੱਖ ਰਹਿਣਾ ਨਹੀਂ ਹੈ। ਲੋਕਾਂ ਕੋਲ ਜਾਣਗੇ, ਪੰਥ ਕੋਲ ਤਾਂ ਜਾਣਾ ਹੈ, ਪੰਥ ਕੋਲ ਕਿਵੇਂ ਜਾਣਗੇ? ਅੰਦਰੋਂ ਬਾਹਰ ਕਿਵੇਂ ਨਿਕਲਣਗੇ? ਲੋਕਾਂ ਨੇ ਅੰਦਰੋਂ ਬਾਹਰ ਨਹੀਂ ਨਿਕਲਣ ਦੇਣਾ ਇਹਨਾਂ ਨੂੰ। ਠੀਕ ਹੈ, ਆਪਣੀ ਡਿਕਟੇਟਰਸ਼ਿਪ ਕਰਕੇ, ਆਪਣੇ ਆਪ ਦੀ ਮੈਂ ਪਿੱਛੇ ਲੱਗ ਕੇ ਇਹਨਾਂ ਨੇ ਫੈਸਲੇ ਤਾਂ ਕਰ ਲਏ, ਪਰ ਜਦੋਂ ਲੋਕਾਂ ਦੇ ਵਿੱਚ ਜਾਣਗੇ ਉਦੋਂ ਦੇਖਿਓ ਲੋਕਾਂ ਦਾ ਕੀ ਰਿਐਕਸ਼ਨ।
ਰਖੜਾ ਸਾਹਿਬ, ਕੀ ਲੱਗਦਾ, ਕਮੇਟੀ ਦਾ ਫੈਸਲਾ ਹੈ ਜਾਂ ਕਿਸੇ ਇੱਕ ਬੰਦੇ ਦਾ ਫੈਸਲਾ ਇਹ? ਇਹ ਜਿਹੜਾ ਪ੍ਰਧਾਨ ਕਹਿੰਦੇ ਤੁਸੀਂ ਕਹਿ ਰਹੇ ਹੋ ਇਹਨਾਂ ਦਾ।
ਦੇਖੋ, ਫੈਸਲਾ ਤਾਂ ਮੈਂ ਤਾਂ ਕਹੂੰਗਾ ਵੀ ਕਮੇਟੀ ਦਾ ਵੀ ਇੱਕ ਬੰਦੇ ਦਾ ਵੀ ਹੈ। ਜਿਹੜੇ ਬੰਦੇ ਜੇ ਗਲਤ ਫੈਸਲਾ ਮੰਨਦੇ ਨੇ ਤਾਂ ਉਹਨਾਂ ਦਾ ਵੀ ਕਸੂਰ ਓਨਾ ਹੀ ਹੈ।
ਜਿਹੜਾ ਬੰਦਾ ਸ਼ਾਬਾਸ਼ੀ ਦਿੰਦਾ ਹੈ, ਜਿਹੜਾ ਲਲਕਾਰਾ ਮਾਰਦਾ, ਉਹਦਾ ਕਸੂਰ ਵੀ ਓਨਾ ਹੀ ਹੁੰਦਾ, ਤੇ ਜਿਹੜਾ ਬੰਦਾ ਗਾਹਾਂ ਕਤਲ ਕਰਦਾ, ਉਹਦਾ ਵੀ ਕਸੂਰ ਨਹੀਂ।
ਰੱਖੜਾ ਸਾਹਿਬ, ਅਕਾਲੀ ਦਲ ਸੁਧਾਰ ਲਹਿਰ ਬਣੀ ਸੀਗੀ, ਉਸ ਤੋਂ ਬਾਅਦ ਅਕਾਲ ਤਖਤ ਦੇ ਜਥੇਦਾਰ ਕਹਿੰਦੇ ਵੀ ਇਕੱਠੇ ਹੋ ਕੇ ਕੰਮ ਕਰੋ। ਕੀ ਲੱਗਦਾ ਫਿਊਚਰ 'ਚ ਇਕੱਠੇ ਹੋ ਕੇ ਕੰਮ ਕਰਨ ਦੀ ਹੈ ਭਾਵਨਾ ਜਾਂ ਹੁਣ ਤੁਸੀਂ
ਹੁਣ ਤਾਂ ਮੇਰਾ ਖਿਆਲ ਤਾਂ ਕੋਈ ਗੁੰਜਾਇਸ਼ ਰਹਿ ਹੀ ਨਹੀਂ ਗਈ। ਹੁਣ ਗੁੰਜਾਇਸ਼ ਕੀ ਰਹਿ ਗਈ? ਜਿੱਥੇ ਅਸੀਂ ਪ੍ਰਮਾਤਮਾ ਮੰਨਦੇ ਹਾਂ, ਰੱਬ ਮੰਨਦੇ ਹਾਂ, ਸ਼੍ਰੀ ਅਕਾਲ ਤਖਤ ਸਾਹਿਬ ਪ੍ਰਮਾਤਮਾ ਦਾ ਤਖਤ ਮੰਨਦੇ ਹਾਂ, ਜੇ ਉਸੇ ਦੀ ਗੱਲ ਨਹੀਂ ਮੰਨੀ ਗਈ, ਫਿਰ ਤਾਂ ਕੋਈ ਗੱਲ ਰਹਿ ਹੀ ਨਹੀਂ ਜਾਂਦੀ।
ਫਿਰ ਤੁਹਾਡੀ ਧਿਰ ਦਾ ਕੀ ਅੱਗੇ ਫੈਸਲਾ ਹੈ?
ਹਾਂ, ਤੁਸੀਂ ਕੀ
ਕਿਸ ਤਰ੍ਹਾਂ ਦੀ ਕਾਰਵਾਈ, ਕਿਸ ਤਰ੍ਹਾਂ ਦੇ ਐਕਸ਼ਨ ਨੇ ਤੁਹਾਡੇ?
ਦੇਖੋ, ਇੱਕ ਤਾਂ ਉਹਨਾਂ ਨੇ ਜਿਹੜੀ ਪੰਜ ਮੈਂਬਰੀ ਕਮੇਟੀ ਬਣਾਈ ਹੈ, ਉਹਨਾਂ ਨੂੰ ਬੇਨਤੀ ਕਰੂੰਗਾ ਵੀ ਉਹ ਆਪਣੀ ਭਰਤੀ, ਜਿਵੇਂ ਸ਼੍ਰੀ ਅਕਾਲ ਤਖਤ ਸਾਹਿਬ ਨੇ ਕਿਹਾ, ਉਹ ਆਪਣੀ ਭਰਤੀ ਕਰਨ। ਉਹਨਾਂ ਦੀ ਡਿਊਟੀ ਬਣਦੀ ਹੈ ਕਿ ਜੋ ਫੈਸਲਾ ਉਹਨਾਂ ਨੂੰ ਹੁਕਮ ਨਾ ਹੋਇਆ, ਉਹ ਹੁਕਮ ਨੂੰ ਇਨ ਬਿਨ ਮੰਨਣ।
ਤੇ ਜਿਹੜੀ ਅਕਾਲੀ ਦਲ ਵੱਲੋਂ ਭਰਤੀ ਹੋ ਰਹੀ ਹੈ, ਉਹ ਕੀ ਰੱਦ ਹੋਣੀ ਚਾਹੀਦੀ ਹੈ ਜੀ ਸਾਰੀ?
ਉਹ ਗੱਲ ਹੀ ਨਹੀਂ, ਕਿਉਂਕਿ
ਪਰ ਉਹ ਰੁਕ ਹੀ ਨਹੀਂ ਰਹੇ ਜੀ, ਉਹ ਤਾਂ ਭਰਤੀ ਕਰੀ ਜਾਂਦੇ ਨੇ।
ਉਹ ਜੋ ਉਹਨਾਂ ਨੇ ਤਾਂ ਆਹ ਵੀ ਕਰਤਾ, ਉਹਨਾਂ ਜਥੇਦਾਰ ਸਾਹਿਬ ਨੂੰ ਹਟਾ ਵੀ ਦਿੱਤਾ, ਭਰਤੀ ਵੀ ਕਰਤੀ। ਉਹਨਾਂ ਦੇ ਕਹਿਣ ਨਾਲ ਤਾਂ ਕੋਈ ਗੱਲ ਨਹੀਂ ਬਣਦੀ। ਤੁਸੀਂ ਦੇਖਿਓ ਜਦੋਂ ਲੋਕਾਂ 'ਚ ਜਾਣਗੇ, ਲੋਕਾਂ ਕੋਲੇ ਜਾਣਗੇ ਕਿ ਲੋਕ ਉਹਦਾ ਰਿਐਕਸ਼ਨ ਕੀ ਕਰਦੇ।
ਸਿੱਖ ਸੰਗਤ ਨੂੰ ਕੀ ਜਿਹੜਾ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ?
ਮੇਰੀ ਤਾਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਇੱਕੋ ਬੇਨਤੀ ਹੈ ਕਿ ਸਾਰੇ ਜਾਣੇ ਰਲ ਕੇ ਪੰਥ ਦੇ ਨਾਲ ਖੜੀਏ, ਸ਼੍ਰੀ ਜਥੇਦਾਰ ਸਾਹਿਬ ਨਾਲ ਖੜੀਏ, ਜੋ ਸ਼੍ਰੀ ਅਕਾਲ ਤਖਤ ਦਾ ਹੁਕਮ ਹੈ ਉਹਨੂੰ ਇਨ ਬਿਨ ਮੰਨੀਏ ਆਪਾਂ। ਧੰਨਵਾਦ।
प्रॉपर्टी बेचने और खरीदने के लिए संपर्क करें फेयर डील प्रॉपर्टीज।